ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਘਰੇਲੂ ਹੀ ਜਾਨਵਰ ਆ, 4-5 ਦੇ ਕਰੀਬ ਜਾਨਵਰ ਆ। ਨਗ ਤਾਂ ਬਾਈ ਉਹਨਾਂ ਨੇ ਦੋ ਸੇਲ ਕਰਨੇ ਸੀ, ਇੱਕ ਗੱਭਣ ਝੋਟੀ ਸੀ, ਉਹ ਖੜੀ ਸਾਹਮਣੇ, ਉਹ ਸੂ ਪਈ ਆ ਤੇ ਬਾਈ ਕਹਿੰਦਾ ਹੁਣ ਆਪਣਾ ਇਰਾਦਾ ਬਦਲ ਗਿਆ ਕਿ ਹੁਣ ਚਲੋ ਘਰੇ ਰੱਖ ਲੈਨੇ ਆ। ਤੇ ਹੁਣ ਆਹ ਕੱਲੀ ਇੱਕ ਨੀਲੀ ਰਾਵੀ ਦੀ ਸੋਹਣੀ ਝੋਟੀ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇਹ ਸੇਲ ਹੈ। ਇਹਦੀ ਮਾਂ ਪਰਲੇ ਪਾਸੇ ਹੀ ਖੜੀ ਆ। ਇਹ ਬਾਈ ਕਹਿੰਦਾ ਹੁਣ ਇੱਕ ਨਗ ਸੇਲ ਕਰ ਦਿੰਨੇ ਆ ਕਿਉਂਕਿ ਥੋੜੀ ਜਿਹੀ ਜਗ੍ਹਾ ਦੀ ਤੰਗੀ ਆ, ਇੱਕ ਹੁਣ ਝੋਟੀ ਸੂਣ ਕਰਕੇ ਇੱਕ ਬੱਚਾ ਆ ਗਿਆ, ਤਾਂ ਫਿਰ ਬੰਨਣ ਖੋਲਣ ਦਾ ਥੋੜੀ ਜਿਹੀ ਪਰੇਸ਼ਾਨੀ ਆਉਂਦੀ, ਤਾਂ ਕਰਕੇ ਬਾਈ ਕਹਿੰਦਾ ਫਿਰ ਆਹ ਝੋਟੀ ਸੇਲ ਕਰ ਦਿੰਦੇ ਆ। ਇਨਫੋਰਮੇਸ਼ਨ ਲੈ ਦੇਣਾ, ਜੇ ਕੋਈ ਨੀਲੀ ਰਾਵੀ ਦੀ ਝੋਟੀ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਿਓ, ਆਪਦੀ ਤਸੱਲੀ ਕਰਕੇ ਲੈ ਜਾਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਂ ਗੁਰਸੇਵਕ ਸਿੰਘ ਜੀ, ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
98781 18618।
ਝੋਟੀ ਦੀ ਫਿਰ ਸਕੀਮ ਬਦਲ ਗਈ ਦੂਜੀ ਦੀ?
ਹਾਂਜੀ, ਫਿਰ ਉਹ ਸੂ ਪਈ ਹੋਇਆ, ਘਰੇ ਰੱਖ ਲਈਏ।
ਠੀਕ ਹੈ। ਕਿੰਨੀ ਕੁ ਉਮਰ ਹੋਊ ਇਹਦੀ?
ਇਹਦੀ 15 ਮਹੀਨੇ ਉਮਰ ਹੈ ਜੀ।
15 ਮਹੀਨੇ।
ਇਹਦੀ ਪਹਿਲੇ ਸੂਏ ਦੀ ਹੈ।
ਠੀਕ ਹੈ।
ਹਾਂ।
ਕਿੰਨਾ ਕੁ ਦੁੱਧ ਦਿੱਤਾ?
ਤੇ ਇਹ ਮਾਂ ਦਾ ਹੁਣ ਦੂਜੇ ਸੂਏ 13 ਕਿਲੋ ਦੁੱਧ ਹੈ ਇਹਦਾ।
13 ਕਿਲੋ।
ਪਹਿਲੇ ਸੂਏ 10 ਕਿਲੋ ਦੁੱਧ ਸੀਗਾ, 10 10.5 ਸੀਗਾ, ਐਤਕੀ ਹੁਣ 13 ਕਿਲੋ ਦੁੱਧ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਆਪ ਅਲਬਖਸ਼ ਦੀ ਆ।
ਖੁਦ ਅਲਬਖਸ਼ ਦੀ ਆ।
ਹਾਂ, ਮਾਂ ਇਹਦੀ ਲਾਹੌਰ ਕੇ ਬੁੱਲ ਦੀ ਆ।
ਠੀਕ ਹੈ ਜੀ।
ਤੇ ਨਹੀਂ, ਹੀਟ ਚ ਨਹੀਂ।
ਹੀਟ ਚ ਆਈ ਤੋਂ ਪਹਿਲਾਂ ਹਜੇ ਕਿ ਨਹੀਂ ਹਜੇ? ਮਾੜੀ ਜੀ ਕੱਢ ਲਈਏ ਤੋਰ ਕੇ ਮਾੜੀ ਜੀ, ਚਲੋ ਵਿਖਾ ਦਈਏ ਥੋੜੀ ਜੀ। ਦੋਸਤੋ, ਇਹ ਆਪ ਅਲਬਖਸ਼ ਬੁੱਲ ਦੀ ਧੀ ਆ। ਇਹ ਹਜੇ ਆ ਮੱਝ ਝੋਟੀ ਉਦੋਂ ਪਹਿਲੇ ਸੂਏ ਸੂਈ ਸੀ, ਉਦੋਂ ਵੀ ਮੈਂ ਵੀਰ ਦੀ ਵੀਡੀਓ ਬਣਾਈ ਸੀ, ਉਦੋਂ ਇਹ ਛੋਟੀ ਸੀ, ਉਹ ਕੱਟੇ ਕਿ ਜਿੱਡੀ ਸੀਗੀ। ਉਦੋਂ ਵੀ ਬਾਈ ਕਹਿੰਦਾ ਆਪਾਂ ਕੱਟੀ ਤਿਆਰ ਕਰਾਂਗੇ, ਅਲਬਖਸ਼ ਦੀ ਦੱਸਦਾ ਸੀ ਉਦੋਂ ਵੀ ਵੀਰ, ਤੇ ਅਲਬਖਸ਼ ਦੀ ਆਪ ਹੈ। ਹੁਣ ਬਾਈ ਦੀ ਇੱਕ ਝੋਟੀ ਹੋਰ ਸੂ ਪਈ, ਫਿਰ ਜਗ੍ਹਾ ਥੋੜੀ ਕਰਕੇ ਅਗਲਾ ਹੁਣ ਤੁਸੀਂ ਜਦੋਂ ਆ ਕੇ ਵੇਖ ਹੀ ਲੈਣਾ, ਇੱਕ ਤਾਂ ਹੁੰਦੀ ਊਂ ਕਹਿਣ ਵਾਲੀ ਗੱਲ, ਤੇ ਉਧਰ ਹੁਣ ਉਹ ਝੋਟੀ ਸੂ ਪਈ, ਇੱਕ ਉਹ ਬੱਚਾ ਆ ਗਿਆ, ਤੇ ਪਸ਼ੂ ਵੱਧ ਤੋਂ ਵੱਧ ਤਿੰਨ ਜਾਂ ਚਾਰ ਹੀ ਵੱਜਦੇ ਆ। ਫਿਰ ਉਹ ਹੁਣ ਇੱਕ ਉਹ ਛੋਟਾ ਬੱਚਾ ਆ ਗਿਆ ਤੇ ਉਹਦੇ ਕਰਕੇ ਥੋੜੀ ਜੀ ਤੰਗੀ ਆ, ਤਾਂ ਕਰਕੇ ਬਾਈ ਕਹਿੰਦਾ ਫਿਰ ਆਪਾਂ ਹੁਣ ਆਹ ਝੋਟੀ ਸੇਲ ਕਰਦੇ ਹਾਂ। 10 ਕਿਲੋ ਦੁੱਧ ਸੀ ਬਾਈ ਕਹਿੰਦਾ ਪਹਿਲੇ ਸੂਏ ਇਹਦੀ ਮਾਂ ਥੱਲੇ, ਜਿਹੜੇ ਸੂਏ ਦੀ ਇਹ ਆ। ਹੁਣ ਦੂਜੇ ਸੂਏ ਇਹਦੀ ਮਾਂ ਸੂਈ ਆ, 13 ਕਿਲੋ ਦੁੱਧ ਆ ਹੁਣ ਉਹਦੇ ਥੱਲੇ, ਜਿਹੜੀ ਝੋਟੀ ਦੀ ਧੀ ਆ। ਆਹ ਵੇਖ ਲਓ, ਝੋਟੀ ਵੀ ਪੂਰੇ ਵੱਡੇ ਕੱਦ ਕਾਠ ਵਾਲੀ ਆ, ਢਾਂਚਾ ਸੋਹਣਾ ਸੋਹਣਾ, ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਤੇ ਇਹ ਆਪ ਅਲਬਖਸ਼ ਦੀ ਆ। ਚਾਰ ਹੀ ਥਣ ਆ ਮੋਟੇ ਮੋਟੇ, ਕੋਈ ਫੋਟ ਛਾਂਗ ਹੈ ਨਹੀਂ। ਸੂਲ ਤੇ ਵੀ ਨਿਸ਼ਾਨ ਨੀਲੀ ਰਾਵੀ ਵਾਲਾ, ਸਿੱਧਾ ਪਟਾ, ਮੱਥੇ ਬੱਲ, ਜੀਭ ਤੇ ਵੀ ਨਿਸ਼ਾਨ ਨੀਲੀ ਰਾਵੀ ਵਾਲੀ, ਗੁਲਾਬੀ ਮਣਕੀ ਆ। ਲਗਭਗ ਨੀਲੀ ਰਾਵੀ ਦੀ A to Z ਸਾਰੀਆਂ ਨਿਸ਼ਾਨੀਆਂ ਕੰਪਲੀਟ ਕਰਦੀ ਆ। ਕੱਦ ਕਾਠ ਵੀ ਚੰਗਾ। ਜੇ ਕੋਈ ਭੈਣ ਭਰਾ ਨੀਲੀ ਰਾਵੀ ਦੀ ਚੰਗੀ ਸੁਨੱਖੀ।
ਜਮਾਂ ਪਤਲੀ ਚਮੜੀ ਦੀ ਆ, ਪੂਛ ਵਗੈਰਾ ਜਮਾਂ ਜਿਹੜੀਆਂ ਨਿਸ਼ਾਨੀਆਂ ਸਾਰੀ ਕੰਪਲੀਟ ਆ ਇਹਦੀਆਂ।
ਪਤਲੀ ਚਮੜੀ ਦੀ ਆ।
ਸਿੰਗ ਵੀ ਸੋਹਣਾ। ਅਲਬਖਸ਼ ਬੁੱਲ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਉਹਦੀ ਧੀ ਆ ਤੇ ਮਾਂ ਵੀ ਕੋਲੇ ਹੀ ਖੜੀ ਆ। ਕਿੰਨੇ ਦੀ ਬਾਈ ਜਾਇਜ਼ ਆ?
38,000 ਰੁਪਏ ਛੱਡ।
ਮਾਣ ਤਾਣ ਥੋੜਾ ਘਣਾ।
ਮਾਣ ਤਾਣ ਫੁੱਲ ਕਰ ਦਾਂਗੇ।
ਦੋਸਤੋ, 38,000 ਦੀ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਹੋ ਜੂ। ਕਈ ਭੈਣ ਭਰਾ ਤਾਂ ਉਹੀ ਬੱਚਾ ਗਾਂਹ ਕਿਸੇ ਦਾ ਲਿਆਂਦਾ ਹੁੰਦਾ, ਪਤਾ ਨਹੀਂ ਮੰਡੀ ਤੋਂ ਲਿਆਂਦਾ ਹੁੰਦਾ, ਖਰੀਦਿਆ ਹੁੰਦਾ ਕਿ ਪਤਾ ਨਹੀਂ ਖਣੀ ਕੱਟਿਆਂ ਵਾਲਿਆਂ ਤੋਂ ਲਈ ਹੁੰਦੀ ਆ, ਰੰਗ ਜਿਹਾ ਵੇਖ ਕੇ ਕਹਿੰਦੇ ਫਲਾਨੇ ਸਾਹਨ ਦੀ ਆ, ਪਰ ਇਹਦਾ ਪ੍ਰੋਪਰ ਰਿਕਾਰਡ ਮਿਲ ਜੂ ਤੁਹਾਨੂੰ। ਇਹ ਅਲਬਖਸ਼ ਦੀ ਹੈ ਇਹਦੀ।
ਆਪਣੇ ਕੋਲ ਕਾਰਡ ਵੀ ਪਿਛਲੇ ਸੂਏ ਦਾ ਪਿਆ। ਜਿਹੜੇ ਸੂਏ ਦੀ ਅਲਬਖਸ਼ ਦੀ ਸਟਰਾ ਵਗੈਰਾ ਪਿਆ, ਕਾਰਡ ਭਰਿਆ ਉਹ ਵਗੈਰਾ ਪਿਆ।
ਠੀਕ ਹੈ।
ਹੁਣ ਵਾਲੇ ਦਾ ਵੀ ਪਿਆ।
ਠੀਕ ਹੈ।
ਸਾਰਾ ਕੁਝ ਪਿਆ।
ਦੋਸਤੋ, ਪ੍ਰੋਪਰ ਰਿਕਾਰਡ ਹੈਗਾ। ਬਾਕੀ ਰਿਕਾਰਡ ਤੁਹਾਨੂੰ ਮੈਂ ਹੀ ਦੱਸੀ ਜਾਂਦਾ ਕਿ ਜਦੋਂ ਇਹ ਪਹਿਲੇ ਸੂਏ ਸੂਈ ਸੀ, ਉਦੋਂ ਵੀ ਵੀਰ ਦੇ ਘਰੇ ਮੈਂ ਇੱਕ ਵੈੜ ਦੀ ਵੀਡੀਓ ਬਣਾਈ ਸੀ ਤੇ ਉਦੋਂ ਇਹ ਤਾਜੀ ਸੂਈ ਸੀ। ਆਹ ਕੱਟਾ ਹੋਣ ਵਾਲੇ ਸੂਏ ਦਾ ਐਡਾ ਕੁ ਬੱਚਾ ਸੀਗਾ ਇਹ। ਇਹ ਅਯੂਬੇ ਦਾ ਦੋਸਤੋ, ਇਹ ਅਯੂਬੇ ਦਾ 38,000 ਦੀ ਬਾਈ ਕਹਿੰਦਾ ਦੇ ਦੇਣੀ ਆ। ਇਹਦਾ ਸਟਰਾ ਵੀ ਹੈਗਾ ਤੇ ਜਦੋਂ ਡਾਕਟਰ AI ਕਰਕੇ ਗਿਆ ਸੀਗਾ, ਉਹ ਬਕਾਇਦਾ ਨਾਲ ਕਾਰਡ ਵੀ ਦਿੰਦਾ ਕਿ ਕਿਹੜੇ ਬੁੱਲ ਦੀ, ਸਾਰਾ ਰਿਕਾਰਡ ਦੇ ਕੇ ਜਾਂਦਾ, ਉਹ ਕਾਰਡ ਵੀ ਹੈਗਾ। ਜਾਣੀ ਕਿ ਰਿਕਾਰਡ ਵਾਲੇ ਪਾਸੋਂ ਬੇਫਿਕਰ ਹੋ ਕੇ ਅਗਲਾ ਲੈ ਲੇ। ਸੁਨੱਖੀ ਝੋਟੀ ਹੈ, ਜੇ ਕੋਈ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ। ਬੁੱਲ ਨੂੰ ਤੁਸੀਂ ਸਾਰੇ ਜਾਣਦੇ ਹੀ ਆ ਤੇ ਝੋਟੀ ਇਹਦੀ ਮਾਂ ਵੀ ਵੱਡੇ ਕੱਦ ਵਾਲੀ ਹੈ ਤੇ ਸੋਹਣੀ ਵੱਡੇ ਕੱਦ ਕਾਠ ਵਾਲੀ ਝੋਟੀ ਤਿਆਰ ਹੋ ਜੂ। 38,000 ਦੀ ਦੇ ਦੇਣੀ ਆ, ਮਾਣ ਤਾਣ ਖੁੱਲਾ ਹੋ ਜੂਗਾ, ਕੋਈ ਫੋੜ ਛਾਂਗ ਹੈ ਨਹੀਂ। ਮਾੜੀ ਮੁਸਤਫਾ ਪਿੰਡ ਹੈ, ਘਰੇਲੂ ਜਾਨਵਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।